ਰੂਹ ਵਾਲੀ ਅੱਜ ਕਿਸੇ ਵੀ ਵਰਗ ਦੀ ਇਹ ਗੱਲ ਨਹੀਂ ਸੁਣ ਰਹੇ। ਉਹਨੂੰ ਜਗਾਉਣ ਵਾਸਤੇ ਆਪਣੇ ਹੱਕੀ ਮੰਗਾਂ ਇਹਨਾਂ ਦੇ ਘਰਾਂ ਦੇ ਦਰਾਂ ਦੇ ਮੂਹਰੇ ਆ ਕੇ ਇਹਨਾਂ ਦੇ ਕੰਨਾਂ 'ਚ ਪਾਉਣ ਵਾਸਤੇ ਆਪਾਂ ਇਕੱਠੇ ਹੋਏ ਆ, ਗੱਜ ਕੇ ਨਾਅਰੇ ਲਾਉਣੇ ਆ। ਅਗਲੀ ਗੱਲਬਾਤ ਫਿਰ ਰੱਖਾਂਗੇ ਤੁਹਾਡੇ ਸਾਹਮਣੇ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਰਤੀ ਲੋਕਾਂ ਦਾ ਏਕਾ, ਕਿਰਤੀ ਲੋਕਾਂ ਦਾ ਏਕਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਮੋਦੀ ਸਰਕਾਰ, ਜ਼ਾਲਮ ਸਰਕਾਰ। ਗੱਲਬਾਤ ਸ਼ੁਰੂ ਕਰਨੀ ਹੈ ਸਾਥੀਓ, ਬਹੁਤ ਤੁਹਾਡਾ ਧੰਨਵਾਦ। ਚਾਹ ਪਵਾ ਕੇ ਇੱਥੇ ਆ ਜਾਓ। ਦੋ ਤਿੰਨ ਘੰਟੇ ਹੋ ਗਏ ਤੁਹਾਨੂੰ ਬੈਠਿਆਂ ਨੂੰ। ਬੁਲਾਰਿਆਂ ਨੇ ਤਕਰੀਬਨ ਹਰ ਇੱਕ ਬੰਦੇ ਦਾ ਆਪਦਾ ਆਪਦਾ ਤਰੀਕਾ ਹੁੰਦਾ ਗੱਲ ਕਹਿਣ ਦਾ। ਗੱਲ ਕਹਿਣ ਦਾ ਮਤਲਬ ਹੁੰਦਾ ਵੀ ਜਿੰਨੇ ਕੁ ਲੋਕ ਆ, ਲੋਕਾਂ ਦੀ ਗੱਲ ਲੋਕਾਂ ਤੱਕ ਪਹੁੰਚੇ, ਕਿਉਂਕਿ ਸਾਡੇ ਕੋਲ ਨਾ ਤਾਂ ਕੋਈ ਮੀਡੀਆ ਏਦਾਂ ਹੀ ਹੈ ਵੀ ਅਸੀਂ ਕੋਈ ਚੈਨਲ ਤੇ ਚਲਾ ਦਈਏ ਜਾਂ ਕੁਝ ਵੀ। ਸਾਡਾ ਮਾਧਿਅਮ ਤਾਂ ਆਪਾਂ ਲੋਕ ਆ। ਜਿਹੜੇ ਲੋਕ ਇੱਥੇ ਅੱਜ ਗੁਰਮੀਤ ਸਿੰਘ ਖੁੱਡੀਆਂ ਦੇ ਦਰ ਤੇ ਬੈਠੇ ਆ, ਇਹ ਆਪਣੀ ਗੱਲ ਨੂੰ ਪਿੰਡਾਂ ਦੀਆਂ ਸੱਥਾਂ 'ਚ, ਕਚਹਿਰੀਆਂ 'ਚ ਲੈ ਕੇ ਜਾਣਗੇ, ਲੋਕਾਂ ਦੀ ਸੱਥ 'ਚ ਲੈ ਕੇ ਜਾਣਗੇ। ਤੇ ਸਰਕਾਰ ਹੈ, ਬੇਸ਼ੱਕ ਭਗਵੰਤ ਮਾਨ ਭੱਜ ਗਿਆ, ਭੱਜਦੀਆਂ ਹੀ ਆਈਆਂ ਸਰਕਾਰਾਂ, ਪਰ ਅੱਜ ਇਹ ਸਟੇਜ ਨਹੀਂ, ਤੁਹਾਡੇ ਏਕੇ ਰਾਹੀਂ, ਤੁਹਾਡੇ ਇਕੱਠ ਰਾਹੀਂ, ਤੁਹਾਡੀ ਤਾਕਤ ਨਾਲ ਮੈਂ ਆਹਣਾ ਵੀ ਭਗਵੰਤ ਮਾਨ ਸਿਆ, ਮਹਿੰਦਰ ਮਾਸਟਰ ਦਾ ਮੁੰਡਾ, ਭੱਜ ਲਾ ਜਿੰਨਾ ਭੱਜੀਦਾ। ਇੱਥੇ ਬਹੁਤ ਦਵੱਲੇ ਆ ਲੋਕਾਂ ਨੇ, ਬਹੁਤ ਭੱਜਦੇ ਆਏ ਆ ਲੋਕਾਂ ਤੋਂ, ਲੋਕਾਂ ਦੀਆਂ ਗੱਲਾਂ ਤੋਂ, ਲੋਕਾਂ ਦੀਆਂ ਹੱਕੀ ਮੰਗਾਂ ਦੇਣ ਤੋਂ, ਪਰ ਆਖਰ ਫੈਸਲਾ ਇਹਨਾਂ ਲੋਕਾਂ ਨੇ ਕਰਨਾ, ਕਿਉਂਕਿ ਲੋਕ ਤਾਕਤ ਵੱਡੀ ਆ। ਜਿਹੜਾ ਇਹ ਚੋਗਾ ਚਗਾਉਂਦੇ ਆ ਸਾਥੀਓ,
ਚਲਾਓ ਸਟੇਜ ਚਲਾਓ ਹੁਣ।
ਚਲਾ ਕੇ ਸਟੇਜ ਦੀ ਗੱਲਬਾਤ ਕੰਟੀਨਿਊ ਸੁਣੋ। ਹੁਣ ਤੁਸੀਂ ਦੁਬਾਰਾ ਦੁਬਾਰਾ ਕਰਦੇ ਆਪਾਂ ਸ਼ੁਰੂ। ਗੱਲ ਕੀ ਹੈ, ਸਾਰੇ ਬੁਲਾਰਿਆਂ ਨੇ ਦੱਸਿਆ, ਇਹ ਗੁੰਮਰਾਹ ਕਰਦੀਆਂ ਸਰਕਾਰਾਂ ਜਿਹੜੀਆਂ ਬਹੁਤ ਹੀ ਮਾਰੂ ਆ। ਸਰਕਾਰਾਂ ਤਾਂ ਕਰਦੀਆਂ ਹੀ ਆਈਆਂ। ਜਦੋਂ ਦਿੱਲੀ ਅੰਦੋਲਨ ਚੱਲਿਆ, ਉਹਦੇ 'ਚ ਹਰ ਵਰਗ ਲੜਿਆ, ਹਰ ਵਰਗ ਨੇ ਆਪਣਾ ਬਣਦਾ ਯੋਗਦਾਨ ਪਾਇਆ। ਉਹਦੇ 'ਚ ਮਜ਼ਦੂਰ ਵੀ ਸੀ, ਕਿਸਾਨ ਵੀ ਸੀ, ਨਿਹੰਗ ਸਿੰਘ ਜਥੇਬੰਦੀਆਂ ਵੀ ਸੀ, ਕਾਮਰੇਡ ਵੀ ਸੀ, ਹਰ ਵਰਗ ਉਹਦੇ 'ਚ ਕੁੱਦਿਆ, ਵਪਾਰੀ ਵਰਗ ਵੀ ਸੀ, ਵਕੀਲ ਵੀ ਸੀ, ਮਾਸਟਰ, ਡਾਕਟਰ। ਜੇ ਤਾਂ ਇਹਨਾਂ ਨੂੰ ਆਪਾਂ ਵੰਡ ਗਏ ਤਾਂ ਕਿੰਨੀਆਂ ਜਮਾਤਾਂ ਹੋ ਗਈਆਂ, ਪਰ ਅਸਲ 'ਚ ਪੂਰੀ ਕਿਰਤੀ ਜਮਾਤ ਇੱਕ ਹੋ ਕੇ ਲੜੀ। ਅਸੀਂ ਉਹਨੂੰ ਪੂਰੀ ਹਰ ਵਰਗ ਨੂੰ ਇੱਕ ਕਿਰਤੀ ਜਮਾਤ 'ਚ ਮੰਨਦੇ ਹਾਂ। ਜਿਹੜਾ ਕਮਾ ਕੇ ਖਾਣ ਵਾਲੇ ਲੋਕ ਹੈ, ਉਹਨਾਂ ਨੇ ਜ਼ਾਲਮ ਮੋਦੀ ਦੀ ਧੌਣ 'ਚੋਂ ਡੰਡਾ ਕੱਢਤਾ।
ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੂੰ ਇੰਨੀ ਕੁ ਈਗੋ ਸੀ, ਐਡਾ ਹੰਕਾਰ ਸੀ, ਆਂਹਦੇ ਸੀ ਜੋ ਕਹਿੰਦਾ ਮੋਦੀ ਨੇ ਉਹ ਅੰਤਮ ਹੈ, ਧਰਮਰਾਜ ਬਣਿਆ ਬੈਠਾ ਸੀ ਮੋਦੀ, ਤੇ ਉਹਨੂੰ ਮਾਫੀ ਮੰਗਣੀ ਪੈ ਗਈ। ਜਿਹੜੇ ਕਾਨੂੰਨਾਂ ਰਾਹੀਂ ਉਹ ਲੋਕ ਮਾਰੂ ਫੈਸਲੇ ਉਹਨੇ ਕੀਤੇ ਸੀ, ਉਹਨਾਂ ਨੂੰ ਵਾਪਸ ਲੈਣਾ ਪੈ ਗਿਆ। ਬਹੁਤ ਬੰਦੇ ਆਖੀ ਜਾਂਦੇ ਕੀ ਹਾਸਲ ਕੀਤਾ, ਸਾਢੇ ਸੱਤ ਸੌ ਅੱਠ ਸੌ ਬੰਦਾ ਅਸੀਂ ਸ਼ਹੀਦ ਕਰਾਇਆ, ਅਸੀਂ ਹਾਸਲ ਕੀਤਾ ਵੀ ਜਿਹੜੀਆਂ ਜ਼ਮੀਨਾਂ ਉਹ ਭਾਲਦਾ ਸੀ ਵੀ ਥਾਲੀ 'ਚ ਪਾ ਕੇ ਮੈਂ ਕਾਰਪੋਰੇਟ ਸੈਕਟਰ ਨੂੰ ਦੇ ਦਿਆਂ, ਜਿਹੜੇ ਇਹਨਾਂ ਲੋਕਾਂ ਦੇ ਹੱਕ ਆ ਇਹਨਾਂ ਨੂੰ ਘਰੇ ਬੈਠਿਆਂ ਨੂੰ ਵੇਚ ਦਿਆਂ, ਇਹਨਾਂ ਦੀ ਪੰਡ ਬੰਨ੍ਹ ਕੇ ਮੈਂ ਖੂਹ 'ਚ ਸਿੱਟ ਦਿਆਂ, ਉਹਨੂੰ ਲੋਕੋ ਤੁਹਾਡੀ ਤਾਕਤ ਨੇ ਰੋਕਿਆ। ਅੱਜ ਜਿਹੜੀ ਗੱਲਬਾਤ ਕਰਨੀ ਹੈ ਉਹ ਇਹ ਹੈ ਵੀ ਜਿਹੜਾ ਮਸਲਾ ਚੱਲੀ ਜਾਂਦਾ ਦਿੱਲੀ ਅੰਦੋਲਨ ਤੋਂ ਬਾਅਦ ਲੋਕਾਂ 'ਚ ਭਰਮ ਫੈਲਾਇਆ ਜਾ ਰਿਹਾ, ਜਿਹੜਾ ਬਹੁਤ ਹੀ ਮਾਰੂ ਆ, ਬਹੁਤ ਮਾੜੀ ਗੱਲ ਹੈ। ਕੁਝ ਬੰਦੇ ਕਹਿੰਦੇ ਆ ਵੀ ਅਸੀਂ ਲੜ ਰਹੇ ਸੀ, ਹਰ ਇੱਕ ਬੰਦਾ ਲੜ ਰਿਹਾ, ਕੋਈ ਸੂਈ ਜੋਗਾ ਕੋਈ ਸਲਾਈ ਜੋਗਾ, ਜਿਹੜਾ ਜਾਗਦੀ ਜ਼ਮੀਰ ਵਾਲਾ ਉਹ ਲੜ ਰਿਹਾ। ਲੜਨ ਦਾ ਤਰੀਕਾਕਾਰ ਅਲੱਗ ਹੋ ਸਕਦਾ, ਸਾਡੀ ਵਿਚਾਰਧਾਰਾ 'ਚ ਵਖਰੇਵੇਂ ਹੋ ਸਕਦੇ ਆ, ਪਰ ਅਸੀਂ ਸਤਿਕਾਰ ਕਰਦੇ ਹਾਂ ਹਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਵਾਲੇ ਸਾਥੀ ਦੀ। ਬੜਾ ਮੰਦਭਾਗਾ, ਸਾਡੇ ਬੰਦੇ ਬਾਰਡਰਾਂ ਤੇ ਬੈਠੇ, ਸਾਡੇ ਬੰਦੇ ਪੰਡਾਲਾਂ 'ਚ ਬੈਠੇ, ਸਰਕਾਰ ਦੀਆਂ ਨੀਤੀਆਂ ਨੂੰ ਭੰਡਣ ਦੀ ਥਾਂ ਤੇ, ਸਰਕਾਰ ਨੂੰ ਕਟਹਿਰੇ 'ਚ ਠੱਲਣ ਦੀ ਥਾਂ ਤੇ ਆਪਦੇ ਸਾਥੀਆਂ ਨੂੰ ਠੱਲ ਰਹੇ ਆ। ਜਿਹੜੇ ਕਿਸਾਨ ਆਗੂਆਂ ਨੇ ਪੰਜਾਹ ਪੰਜਾਹ ਸਾਲ ਲਾਤੇ ਲੋਕਾਂ ਵਾਸਤੇ, ਪਰਚੇ ਪਵਾਏ, ਜੇਲ੍ਹਾਂ ਕੱਟੀਆਂ, ਆਪਦੇ ਘਰ ਉਜਾੜ ਲਏ, ਆਪਦੇ ਕਾਰੋਬਾਰ ਛੱਡਤੇ, ਆਪਦੇ ਬੱਚਿਆਂ ਦੀ ਦੇਖਭਾਲ ਨਹੀਂ ਕਰ ਸਕੇ, ਆਪਦੀਆਂ ਬਿਮਾਰੀਆਂ ਦਾ ਇਲਾਜ ਨਹੀਂ ਕਰਾ ਸਕੇ, ਅਸੀਂ ਇੱਕ ਮਿੰਟ 'ਚ ਉਹਨਾਂ ਦੇ ਸਿਰ 'ਚ ਖੇਹ ਪਾਉਣ ਲੱਗੇ ਲਾਉਣੇ ਆ। ਇਹਦਾ ਮਤਲਬ ਕਿ ਅਸੀਂ ਜਾਗੇ ਨਹੀਂ। ਬਹੁਤ ਸਾਰੇ ਬੰਦੇ ਆ, ਫਰਕ ਹੁੰਦਾ ਗੱਲਬਾਤ, ਇੱਕ ਇਕੱਠ 'ਚ ਆਉਣਾ, ਇੱਕ ਸ਼ਾਮਲ ਹੋਣਾ। ਇਕੱਠ 'ਚ ਤਾਂ ਜਿਵੇਂ ਆਪਾਂ ਜਾਂਦੇ ਇਹਨਾਂ ਦੀਆਂ ਰੈਲੀਆਂ 'ਚ ਵੀ ਫਲਾਨੇ ਦੇ ਮੂੰਹ ਨੂੰ, ਸਰਪੰਚ ਦੇ ਮੂੰਹ ਨੂੰ ਤੁਰ ਪਏ, ਉਹਦੇ ਆਖੇ ਤੁਰ ਪਏ, ਚਾਚੇ ਦੇ ਸਾਡੇ ਘਰਾਂ ਦਾ ਫਲਾਨਾ ਢੀਕਾ। ਪਰ ਨਹੀਂ, ਜਿਹੜਾ ਇੱਥੇ ਆਉਣਾ, ਇੱਥੇ ਆਪਦੀ ਸੋਚ ਵਾਲਾ ਬੰਦਾ ਆਉਂਦਾ, ਜਿਹਨੂੰ ਪਤਾ ਹੈ ਵੀ ਇੱਕ ਨਾ ਇੱਕ ਦਿਨ ਇਹਨਾਂ ਜ਼ਾਲਮ ਸਰਕਾਰਾਂ ਨੇ ਜਿਹੜਾ ਜਾਲ ਬੁਣਿਆ ਉਹਦੀ ਕੀਮਤ ਮੈਨੂੰ ਚੁਕਾਉਣੀ ਪੈਣੀ ਹੈ, ਉਸ ਜਾਲ 'ਚ ਇਹਨਾਂ ਨੇ ਮੈਨੂੰ ਫਸਾ ਲੈਣਾ ਹੈ। ਤੇ ਜਾਲ 'ਚੋਂ ਨਿਕਲਣ ਦਾ ਇੱਕ ਹੀ ਤਰੀਕਾ ਸਾਡਾ ਏਕਾ। ਜਿਵੇਂ ਉਹ ਕਬੂਤਰ ਸੀ, ਸ਼ਿਕਾਰੀ ਜਾਲ ਲਾਉਂਦਾ ਸੀ, ਆਪਾਂ ਕਹਾਣੀ ਪੜ੍ਹੀ ਹੈ, ਤੇ ਇੱਕ ਦਿਨ ਉਹ ਜਦੋਂ ਇਕੱਠਿਆਂ ਨੇ ਹੰਭਲਾ ਮਾਰਿਆ ਤੇ ਜਾਲ ਲੈ ਕੇ ਉੱਡ ਗਏ ਸੀ। ਉਵੇਂ ਲੋਕੋ ਤੁਹਾਡੀ ਤਾਕਤ ਨੇ ਇਹਨਾਂ ਸ਼ਿਕਾਰੀਆਂ ਦਾ, ਇਹਨਾਂ ਜ਼ਾਲਮਾਂ ਦਾ ਜਾਲ ਪਾੜ ਦੇਣਾ, ਇਸ ਜਾਲ ਨੂੰ ਅਸੀਂ ਤੋੜ ਦੇਣਾ। ਅੱਜ ਬਹੁਤ ਬੰਦੇ ਆਂਹਦੇ ਆ, ਆ ਸੋਸ਼ਲ ਮੀਡੀਆ ਤੇ ਵੇਖੀਦਾ, ਅਗੇ ਜਦੋਂ ਧਰਨੇ ਹੁੰਦੇ ਉਦੋਂ ਮਜ਼ਦੂਰ ਯਾਦ ਆ ਜਾਂਦੇ ਆ। ਮਜ਼ਦੂਰ ਸਾਨੂੰ ਭੁੱਲੇ ਹੀ ਨਹੀਂ, ਨਾ ਅਸੀਂ ਖੇਤੀ ਕਰ ਸਕਦੇ ਇਹਨਾਂ ਬਿਨਾਂ। ਸਾਡੀ ਸਾਹ ਵਾਲੀ ਨਾਲੀ ਸਾਡੀ ਖੇਤੀ ਦੀ ਇਹ ਮਜ਼ਦੂਰ ਆ।
ਇਸ ਮਜ਼ਦੂਰਾਂ ਤੋਂ ਬਿਨਾਂ ਖੇਤੀ ਸੰਭਵ ਹੀ ਨਹੀਂ। ਜਦੋਂ ਦੀ ਦੁਨੀਆ ਸਾਜੀ ਆ, ਜਦੋਂ ਦੇ ਗੁਰੂ ਨਾਨਕ ਸਾਹਿਬ ਨੇ ਹਲ ਵਾਹਿਆ ਜਾਂ ਜਦੋਂ ਦਾ ਕਿਰਤੀ ਜਮਾਤ ਆ ਆਪਦੇ ਹੱਕ ਲਏ ਆ, ਇਹਨਾਂ ਨੇ ਸਾਡੇ ਤੋਂ ਮੂਹਰੇ ਹੋ ਕੇ ਆਪਦਾ ਮੁੜਕਾ ਡੋਲਿਆ, ਮੂਹਰੇ ਹੋ ਕੇ ਇਹਨਾਂ ਨੇ ਆਪਦਾ ਖੂਨ ਡੋਲਿਆ। ਸਾਨੂੰ ਵੰਡ ਕੇ ਕਿਤੇ ਨਾ ਕਿਤੇ ਇਹ ਜਿਹੜੇ ਮਨਸੂਬੇ ਆਪਦੇ ਪੂਰੇ ਕਰਨੇ ਚਾਹੁੰਦੇ ਆ, ਕਾਰਪੋਰੇਟ ਸੈਕਟਰ ਦੇ ਫੇਲ ਬਣ ਕੇ ਕੰਮ ਕਰ ਰਹੀਆਂ ਸਰਕਾਰਾਂ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਹੁਣ ਬੀਜੇਪੀ ਨੇ ਕੀ ਚਾਲ ਖੇਡੀ ਆ, ਉਹ ਪਿੰਡਾਂ 'ਚ ਆਉਂਦੇ ਆ, ਨਰੇਗਾ ਰਾਹੀਂ ਜੇ ਕੋਈ ਸ਼ੈੱਡ ਆਉਂਦਾ, ਕੋਠਾ ਆਉਂਦਾ, ਉੱਥੇ ਜਾ ਕੇ ਇਹਨਾਂ ਦੇ ਕਰਿੰਦੇ ਮਿਲਦੇ ਆ, ਕਰਿੰਦੇ ਰੱਖੇ ਹੋਏ ਆ ਇਹਨਾਂ ਦੇ ਪਾਲਤੂ ਆ ਉਹ, ਉਹ ਆਖਣਗੇ ਮੋਦੀ ਨੇ ਘੱਲਿਆ, ਮੋਦੀ ਨੇ। ਫਿੱਟੇ ਮੂੰਹ ਇਹ ਜੀ ਸਰਕਾਰ ਦੇ, ਜਿਹੜੀ ਸੰਸਦ 'ਚ ਬੜੇ ਹੁੱਬ ਹੁੱਬ ਕੇ ਦੱਸਦੀ ਹੈ ਅਸੀਂ ਜੀ ਅੱਸੀ ਕਰੋੜ ਲੋਕਾਂ ਨੂੰ ਅਨਾਜ ਦੇ ਰਹੇ ਹਾਂ, ਅਸੀਂ ਅੱਠ ਕਰੋੜ ਲੋਕਾਂ ਨੂੰ ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਰਹੇ ਹਾਂ। ਇਹਦਾ ਮਤਲਬ ਡੇਢ ਸੌ ਕਰੋੜ ਚੋਂ ਤੁਸੀਂ ਸੱਤਰ ਪਰਸੈਂਟ ਲੋਕ ਤਾਂ ਸਾਡੇ ਭੁੱਖਮਰੀ ਤੇ ਲਿਆ ਤੇ। ਤੁਹਾਡੇ ਰਾਜ ਭਾਗ ਨੇ, ਤੁਹਾਡੀਆਂ ਨੀਤੀਆਂ ਨੇ, ਬਹੱਤਰ ਪਝੱਤਰ ਸਾਲਾਂ ਦੀ ਆਜ਼ਾਦੀ 'ਚ ਸਾਨੂੰ ਆਹ ਸਿਲਾ ਮਿਲਿਆ ਕਿ ਅਸੀਂ ਆਪਦੀ ਕਮਾ ਕੇ ਖਾਣ ਜੋਗੇ ਵੀ ਨਹੀਂ ਰਹੇ, ਅਸੀਂ ਤੁਹਾਡੇ ਮੂੰਹ ਨਹੀਂ ਵੇਖਦੇ ਹਾਂ। ਸਾਨੂੰ ਸਕੀਮਾਂ ਦੇਣੀਆਂ ਚਾਹੀਦੀਆਂ ਸੀ ਵੀ ਫ੍ਰੀ ਐਜੂਕੇਸ਼ਨ, ਇੱਕ ਮਜ਼ਦੂਰ ਦਾ ਬੱਚਾ ਵੀ ਪੜ੍ਹ ਕੇ ਡਾਕਟਰ ਬਣ ਜੇ, ਪਰ ਡਾਕਟਰ ਨਹੀਂ ਨਾ ਬਣਾਉਣਾ, ਡੂਢ ਡੂਢ ਸੌ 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 ਕਰੋੜ ਦੀ ਇਹਨਾਂ ਦੀ ਸੀਟ ਵਿਕਦੀ ਆ।
ਇਧਰੋਂ ਝੰਡੇ ਆਉਂਦੇ ਵਿੱਚ।
ਆਈ ਪੀ ਐਸ ਨਹੀਂ ਬਣਾਉਣਾ, ਪੀ ਸੀ ਐਸ ਨਹੀਂ ਬਣਾਉਣਾ, ਇਹਨਾਂ ਨੇ ਸਾਨੂੰ ਰੁਜ਼ਗਾਰ ਥੋੜਾ ਦੇਣਾ। ਇੱਕ ਚਾਰ ਕਿੱਲਿਆਂ ਵਾਲੇ ਦਾ ਪੁੱਤ ਜੇ ਪੜ੍ਹ ਕੇ ਕੋਈ ਅਫਸਰ ਲੱਗ ਗਿਆ ਤੇ ਫਿਰ ਇਹਨਾਂ ਨੂੰ ਉਹ ਗੱਲ ਹਜਮ ਨਹੀਂ ਹੋਣੀ। ਇਹਨਾਂ ਨੂੰ ਤੇ ਇਹ ਸਾਡੇ ਪਾਲੀ ਬਣੇ ਰਹਿਣ, ਸਾਡਾ ਗੋਹਾ ਕੂੜਾ ਹੀ ਕਰਦੇ ਰਹਿਣ, ਇਹ ਸਾਡਾ ਮਲਬਾ ਹੀ ਢੋਂਦੇ ਰਹਿਣ, ਇਹ ਸਾਡਾ ਗੁਰੂ ਮੂੰਹ ਦੀ ਪੂੰਝਦੇ ਰਹਿਣ। ਸਿੱਧੀ ਪੰਜਾਬੀ ਚ ਗੱਲ ਆਖਾਂ, ਜੇ ਨੀਤੀਆਂ ਇਹ ਨਹੀਂ ਹੁੰਦੀਆਂ ਜਿਹੜੀਆਂ ਇਹ ਨੀਤੀਆਂ ਕਰਦੇ ਆ, ਖੇਤੀ ਖਰੜਾ ਬਣਾਤਾ। ਮੋਟੀ ਜੀ ਗੱਲ ਆ ਤਾਂ ਖੇਤੀ ਖਰੜੇ 'ਚ ਕੀ ਆ? ਵਿਦਵਾਨ ਲੋਕ ਬੈਠੇ ਆ ਜਿਨ੍ਹਾਂ ਤੋਂ ਮੈਂ ਬਚਪਨ ਤੋਂ ਸਿੱਖਦਾ ਆਇਆ, ਬਾਈ ਜੀ ਅੱਗੇ। ਉਹਨਾਂ ਨੇ ਗਰੁੱਪ ਬਣਾ ਕੇ ਪਹਿਲਾਂ ਟ੍ਰਾਇਲ ਲਾਇਆ, ਸਾਨੂੰ ਚੋਗਾ ਦਿੱਤਾ, ਚੋਗਾ ਸੰਦਾਂ ਦਾ, ਸਬਸਿਡੀ ਦਾ। ਦਸ ਦਸ ਜਣਿਆਂ ਨੇ ਗਰੁੱਪ ਬਣਾ ਕੇ ਸੰਦਾਂ ਦੇ ਫਾਰਮ ਭਰਤੇ। ਉਹ ਵੀ ਇੱਕ ਇਹਨਾਂ ਦੀ ਚਾਲ ਸੀ। ਉਸੇ ਤਹਿਤ ਇਹ ਆਂਹਦੇ ਤੁਹਾਡੀ ਫਸਲ ਵੀ ਗਰੁੱਪਾਂ 'ਚ, ਤੁਸੀਂ ਗਰੁੱਪ ਬਣਾ ਲਓ ਕਿਸਾਨ, ਤੁਹਾਡੇ ਖੇਤਾਂ 'ਚੋਂ ਫਸਲ ਖਰੀਦਾਂਗੇ, ਐਮਐਸਪੀ ਤੇ ਵੀ ਖਰੀਦਾਂਗੇ, ਵੱਧ ਭਾਅ ਤੇ ਵੀ ਵਿਕੂਗੀ, ਤੁਹਾਡੀ ਕੁਆਲਿਟੀ ਦਾ ਜੇ ਚੰਗੀ ਫਸਲ ਵੱਧ ਭਾਅ ਤੇ। ਕਿੱਡੀ ਪੋਲੇ ਦੇ ਮੂੰਹ ਨਾਲ ਸੋਹਣੀ ਜਿਹੀ ਗੱਲ ਕਹਿ ਤੇ ਸਾਰਿਆਂ ਨੂੰ ਚੰਗੀ ਲੱਗਦੀ ਆ, ਪਰ ਅਸਲ 'ਚ ਇੱਥੇ ਹੀ ਬਾਈ ਜੀ ਆਪਣੇ ਨਾਲ ਠੱਗੀ ਆ, ਇੱਥੇ ਹੀ ਸਾਡੇ ਨਾਲ ਇਹ ਠੱਗੀ ਕਰਨ ਜਾ ਰਹੇ ਆ। ਜੇ ਗਰੁੱਪ ਵਾਲਿਆਂ ਦੀ ਫਸਲ ਵਿਕ ਗਈ ਦਸਾਂ ਦੀ, ਵੀਹਾਂ ਦੀ, ਪੰਜਾਹਾਂ ਦੀ, ਤੇ ਬਾਕੀ ਪੰਜਾਹਾਂ ਦਾ ਕੀ ਕਸੂਰ ਆ? ਸਾਲ ਦੋ ਸਾਲ, ਕਿਉਂਕਿ ਜਿਹੜੇ ਕਾਰਪੋਰੇਟ ਨੇ ਸਾਡੀਆਂ ਫਸਲਾਂ ਖਰੀਦਣੀਆਂ, ਜਿਹੜੇ ਬੰਦਿਆਂ ਨੇ ਸਾਡੇ ਨਾਲ ਡੀਲਰ ਡੀਲ ਕਰਨੀ ਹੈ, ਸੌਦੇ ਕਰਨੇ ਆ, ਉਹਨਾਂ ਕੋਲੇ ਸਾਰਾ ਪੈਸਾ ਸਾਡੇ ਟੈਕਸ ਦਾ, ਸਰਕਾਰਾਂ ਦਾ। ਜੇ ਕੋਈ ਵਪਾਰੀ ਕਾਰੋਬਾਰ ਸ਼ੁਰੂ ਕਰਦਾ, ਕਰੋੜਾਂ ਅਰਬਾਂ ਚ ਉਹਦੀ ਫਰਮ ਨੂੰ ਇਹਨਾਂ ਨੇ ਫੰਡ ਦਿੱਤੇ ਹੁੰਦੇ ਆ, ਸਾਡੇ ਸਿਰ ਤੇ ਸਾਡੀਆਂ ਹੀ ਜੁੱਤੀਆਂ। ਉਹਦੇ ਨਾਲ ਜੇ ਸਾਨੂੰ ਕੋਈ ਦੋ ਸੌ ਰੁਪਈਆ ਵੱਧ ਦੇ ਵੀ ਦੇਣੇ, ਮੰਨ ਲਓ ਕੋਈ ਸਾਲ ਦੋ ਸਾਲ, ਜਦੋਂ ਮੰਡੀਕਰਨ ਢਾਂਚਾ ਹੀ ਨਾ ਰਿਹਾ ਇਹ, ਤੇ ਫਿਰ ਅਸੀਂ ਫਸਲ ਕਿਹਨੂੰ ਵੇਚਾਂਗੇ? ਪ੍ਰਾਈਵੇਟ ਬੰਦੇ ਤੇ ਕੋਈ ਕਿਰਪਾਨ ਥੋੜਾ ਰੱਖੀ ਹੈ, ਕੋਈ ਬੰਦੂਕ ਥੋੜਾ ਬੀੜੀ ਹੈ ਵੀ ਉਹਨੇ ਆਪਣੀ ਫਸਲ ਲੈਣੀ ਲੈਣੀ ਹੈ। ਉਹ ਤਾਂ ਦੋ ਸਾਲਾਂ ਨੂੰ ਕਹੂਗਾ ਮੈਂ ਘਾਟਾ ਉਠਾਉਣਾ। ਇਹਨਾਂ ਕੋਲੇ ਤਾਂ ਸਾਰਾ ਕੁਝ ਹੈਗਾ, ਮੀਡੀਆ ਆਪਦਾ, ਸਿਸਟਮ ਆਪਦਾ, ਗੱਲ ਪ੍ਰਚਾਰ ਸਕਦੇ ਆ, ਲੋਕਾਂ ਨੂੰ ਚੋਗਾ ਦੇ ਕੇ ਮਗਰ ਲਾ ਲੈਂਦੇ ਆ, ਲੋਕਾਂ ਦੀਆਂ ਮਜਬੂਰੀਆਂ। ਇਹਨਾਂ ਨੇ ਤਾਂ ਉਸ ਜਾਲ 'ਚ ਸਾਨੂੰ ਕਿਵੇਂ ਨਾ ਕਿਵੇਂ ਫਸਾਉਣਾ। ਜੇ ਉਹ ਦੋ ਸਾਲਾਂ ਤੋਂ ਨਾ ਖਰੀਦੀ ਫਸਲ, ਅੱਜ ਮੰਡੀਕਰਨ ਢਾਂਚਾ ਜਿਹੜਾ ਪੰਜਾਬ ਤੇ ਹਰਿਆਣੇ ਕੋਲ ਆ, ਉਹ ਹੁੰਦੇ ਹੋਏ ਵੀ ਕਿਵੇਂ ਸਾਡੀ ਪੁੱਤਾਂ ਵਾਂਗੂ ਪਾਲੀ ਫਸਲ। ਜਿਹੜੇ ਆਂਹਦੇ ਨਾ ਫਲਾਣੇ ਦਾ ਰਾਜ ਚੰਗਾ ਸੀ, ਆਪਦੀ ਸੁਰਤ ਨਾਲ ਮੇਰੀ ਗੱਲ ਮਗਰ ਨਾ ਲੱਗਿਓ। ਮਨ ਮੰਦਰ ਹੈ, ਇਹਦੇ ਚ ਆਪਦੇ ਮਨ ਚ ਸੋਚ ਕੇ ਵੇਖੋ, ਦਿਲੋਂ ਸੋਚ ਕੇ ਵੇਖੋ। ਜਿਹਦੀ ਵੀ ਸਰਕਾਰ ਆਈ, ਕਈ ਸੱਤਰ ਸੱਤਰ ਸਾਲ ਦੇ ਬੈਠੇ ਆ ਤੇ ਉਹਨਾਂ ਨੇ ਤਕਰੀਬਨ ਹਰ ਸਰਕਾਰ ਹੰਢਾਈ ਆ। ਉਹ ਸੋਚ ਕੇ ਵੇਖੋ, ਕੀ ਮਹੀਨਾ ਮਹੀਨਾ ਨਹੀਂ ਰੋਏ? ਕੀ ਤੁਹਾਡੇ ਨਰਮਿਆਂ ਚਿੱਟਾਂ ਨਹੀਂ ਪਈਆਂ ਉਹਨਾਂ ਸਰਕਾਰਾਂ ਵੇਲੇ? ਕੀ ਤੁਹਾਨੂੰ ਕਾਟੇ ਨਹੀਂ ਲੱਗੇ? ਕੀ ਤੁਹਾਨੂੰ ਜੇ ਫਾਰਮਾਂ ਤੋਂ ਨਹੀਂ ਝੁਕਾਇਆ? ਕੀ ਤੁਹਾਨੂੰ ਖਰਾਬਿਆਂ ਪਿੱਛੇ ਨਹੀਂ ਜਲੀਲ ਕੀਤਾ? ਕੀ ਤੁਹਾਡੀਆਂ ਕੁਰਸੀਆਂ ਨਹੀਂ ਹੋਈਆਂ? ਇਸ ਕਰਕੇ ਦੋਸਤੋ, ਅੰਨੇ ਨਾਲੋਂ ਕਾਣਾ ਚੰਗਾ ਵਾਲੀ ਬਾਤ ਚੋਂ ਨਿਕਲ ਜੂ। ਚੰਗਾ ਉਹ ਹੈ ਜਿਹੜਾ ਲੋਕਾਂ ਦੀ ਗੱਲ ਕਰੇ, ਲੋਕਾਂ ਵਾਸਤੇ ਜਿਉਵੇ, ਲੋਕਾਂ ਵਾਸਤੇ ਨੀਤੀਆਂ ਕਰੇ, ਪਰ ਉਹ ਇਹਨਾਂ ਦੇ ਏਜੰਡੇ 'ਚ ਹੀ ਹੈ ਨਹੀਂ। ਅਸੀਂ ਸੱਤਰ ਸਾਲਾਂ 'ਚ ਵੱਖ-ਵੱਖ ਪਾਰਟੀਆਂ, ਵੱਖ-ਵੱਖ ਬੰਦੇ, ਵੱਖ-ਵੱਖ ਪੱਗਾਂ ਦੇ ਰੰਗ, ਵੱਖ-ਵੱਖ ਟੋਪੀਆਂ ਦੇ ਰੰਗ ਅਸੀਂ ਬਦਲ ਬਦਲ ਵੇਖੇ, ਨਤੀਜਾ ਅਸੀਂ ਭੁਗਤਿਆ, ਸਾਨੂੰ ਕੀਮਤ ਚੁਕਾਉਣੀ ਪਈ। ਹਰ ਥਾਂ ਜਿੱਥੇ ਵੀ ਮੋਰਚੇ ਲੱਗੇ, ਜਿੱਥੇ ਵੀ ਕਿਤੇ ਲੋਕਾਂ ਨੇ ਲੋਕਾਂ ਦੀ ਗੱਲ ਕਰੀ ਆ, ਉੱਥੇ ਜ਼ਾਲਮਾਂ ਨੇ ਡਾਂਗ ਵਰਾਈ ਆ, ਗੋਲੀਆਂ ਚਲਾਈਆਂ, ਚਾਹੇ ਜਨਰਲ ਡਾਇਰ ਸੀ, ਚਾਹੇ ਔਰੰਗਜ਼ੇਬ ਸੀ, ਚਾਹੇ ਮੋਦੀ ਹੈ, ਚਾਹੇ ਇੰਦਰਾ ਗਾਂਧੀ ਸੀ, ਚਾਹੇ ਇੱਥੋਂ ਸਟੇਟਾਂ ਵਾਲੇ ਜਿੰਨੇ ਵੀ ਸੀਗੇ। ਇਸ ਕਰਕੇ ਹੱਕ ਮੰਗਣੇ ਇੱਕ ਵੱਡੀ ਗੱਲ ਆ। ਇਹਨਾਂ ਨੇ ਆਪਾਂ ਨੂੰ ਹੱਕ ਦੇਣੇ ਨਹੀਂ ਮੰਗਿਆ, ਉਹਦੇ ਵਾਸਤੇ ਸਾਨੂੰ ਆਪਦਾ ਝੋਕਾ ਲਾਉਣਾ ਪੈਣਾ, ਲਾਮਬੰਦੀ ਵੱਡੀ ਕਰਨੀ ਪੈਣੀ ਆ, ਜਗਾਉਣਾ ਪੈਣਾ। ਜਿਹੜੀ ਦੁਨੀਆਦਾਰੀ ਉਹ ਤੋਂ ਛੱਡ ਕੇ ਸਾਨੂੰ ਹੋਰ ਦੋ ਚਾਰ ਕਦਮ ਅੱਗੇ ਤੁਰਨਾ ਪੈਣਾ। ਸਮਝਣ ਦੀ ਲੋੜ ਹੈ। ਬਹੁਤ ਬੰਦੇ ਕਹਿੰਦੇ ਹੁਣ ਫਲਾਨੇ ਆ ਜਾਣਗੇ, ਫਲਾਨੇ ਆ ਜਾਣਗੇ। ਪੰਚਾਇਤਾਂ ਤਾਂ ਤੁਸੀਂ ਬਣਾਉਣੇ ਹੋ, ਤੇ ਪੰਚਾਇਤਾਂ ਵਾਲੇ ਕੀ ਕਰਦੇ ਆ? ਕਿਸੇ ਨੇ ਛੱਪੜ ਰਕਾਤਾ, ਕਿਸੇ ਨੇ ਸਿਵੇ ਰਕਾਤੇ, ਕਿਸੇ ਨੇ ਜਿਹੜਾ ਝੇਤਾ ਉਹਨੂੰ ਰੂੜੀ ਲਵਾਤੀ। ਸੁਸਾਇਟੀਆਂ 'ਚ ਰੂੜੀਆਂ ਲੱਗੀਆਂ ਪਈਆਂ। ਸਾਡੇ ਪਿੰਡ ਦੇ ਸਿਵਿਆਂ 'ਚ ਮੰਤਰੀ ਸਾਹਿਬ ਦੇ ਝੇਤੇ ਬੰਦਿਆਂ ਨੇ ਜਿਹੜਾ ਡੰਪ ਜਿਹਾ ਬਣਾਉਂਦੇ ਨਾ ਕੂੜਾ ਵਾਲਾ, ਉਹ ਬਣਾਦਾ ਤੇ ਥਾਂ ਹੀ ਨਹੀਂ ਸੀ। ਜੇ ਲੋਕ ਉੱਥੇ ਮੁਰਦਾ ਫੂਕਣ ਤੋਂ ਜਾਣਾ ਹੀ ਹਰ ਇੱਕ ਨੇ, ਤੇ ਉੱਥੇ ਯਾਰ ਕੂੜਾ ਸਿੱਟਣ, ਗੰਦ ਸਿੱਟਣ, ਗੰਦਗੀ ਸਿੱਟਣ, ਤੇ ਦੱਸੋ ਇਹ ਕੋਈ ਕੰਮ ਆ? ਫਿਰ ਇਹ ਡੈਮੋਕ੍ਰੇਸੀ ਆ। ਵੇਖੋ ਡੈਮੋਕ੍ਰੇਸੀ ਕੀ ਆ।
ਇਹ ਸਿਰਫ ਜਿਹੜੀ ਇਹਨਾਂ ਨੂੰ ਫਿੱਟ ਬੈਠ ਦੀ ਗੱਲ ਹੈ, ਉਹ ਡੈਮੋਕ੍ਰੇਸੀ ਹੈ। ਜਿਹੜੀ ਗੱਲ ਇਹਨਾਂ ਦੇ ਮਾਫ ਨਹੀਂ ਆਉਂਦੀ, ਉਹਦੇ 'ਚ ਕੋਈ ਡੈਮੋਕ੍ਰੇਸੀ ਨਹੀਂ। ਪੰਚਾਇਤਾਂ ਦੇ ਇਲੈਕਸ਼ਨ ਹੋਏ ਆ, ਪੰਚਾਇਤਾਂ ਚੁਣੀਆਂ ਗਈਆਂ, ਮਾੜੀਆਂ ਚੰਗੀਆਂ ਲੋਕਾਂ ਨੇ ਚੁਣ ਲਈਆਂ। ਹੁਣ ਇਹ ਆ ਗਏ ਜੀ, ਪਰਸੋਂ ਚੌਥੇ ਸਾਡੇ ਪਿੰਡ ਦੀ ਪੰਚਾਇਤ ਸੱਦੀ ਗਈ ਇੱਥੇ ਖੁੱਡੀਆਂ ਸਾਹਿਬ ਦੇ ਦਰ ਤੇ। ਆਰੇ ਜੀ ਨਹੀਂ ਜੀ, ਮੇਰਾ ਬੰਦਾ ਹਰਾਤਾ। ਤੇ ਸਾਡੇ ਪਿੰਡ ਦਾ ਜਿਹੜਾ ਐਸੀ ਭਾਈਚਾਰੇ ਦਾ ਸਰਪੰਚ ਬਣਿਆ, ਪਤਾ ਨਹੀਂ ਉਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੋਊ ਜਾਂ ਕਿਵੇਂ ਪਿੰਡ ਦੇ ਲੋਕਾਂ ਨੇ ਉਹਨੂੰ ਚੁਣਿਆ, ਉਹਨੂੰ ਅੱਜ ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ। ਸਾਡੇ ਲੋਕ ਵੰਡੇ ਹੋਏ ਆ, ਪੰਜ ਮੈਂਬਰ ਇੱਕ ਪਾਸੇ ਕਰ ਲਏ ਆਪਦੇ ਰੰਗ ਲਾ ਕੇ, ਪੰਜ ਛੇ ਇੱਕ ਪਾਸੇ ਕਰ ਲਏ। ਜਿਹੜਾ ਕੋਈ ਮਾੜਾ ਮੋਟਾ ਕੋਈ ਲੋਕਾਂ ਦਾ ਨਾ ਮਾਤਰ ਕੋਈ ਹੋਣਾ ਵੀ ਕੋਈ ਇਹਨਾਂ ਨੇ ਜਿਹੜਾ ਆਪਾਂ ਨੂੰ ਨੀਲੀਆਂ ਕਾਪੀਆਂ, ਪੀਲੀਆਂ ਕਾਪੀਆਂ ਫਾਰਮਾਂ ਤੇ ਲਿਜਾਇਆ, ਨਰੇਗਾ ਸਕੀਮਾਂ 'ਤੇ ਲਿਜਾਇਆ, ਵੀ ਉਹਨਾਂ ਦੇ ਮਤੇ ਨਾ ਪੈਣ। ਰੌਲਾ ਕੀ ਹੈ ਵੀ ਜਿਹੜੇ ਸ਼ੈੱਡ ਹੈ, ਸ਼ੈੱਡ ਦੇ ਚਹੇਤਿਆਂ ਨੇ ਖਾਧੇ ਆ, ਜਿਹੜੇ ਖਾਲੇ ਬੰਦੇ ਆ, ਕੋਈ ਮਾੜੀ ਮੋਟੀ ਸਹੂਲਤ ਦਿੰਦੇ ਆ, ਉੱਠ ਤੋਂ ਸ਼ਾਮ ਨਹੀਂ ਲਾਉਂਦੇ ਆ ਜਿਹੜੀ ਇਹ ਉਹ ਸਹੂਲਤ ਵੀ, ਉਹ ਹੱਡ ਵੀ ਸਾਡੇ ਬੰਦਿਆਂ ਦੇ ਮੂੰਹ 'ਚ ਪੈ ਜੇ।
ਬਾਹਲੀ ਵੱਡੀ ਨਾ ਕੇ ਬਣਾਉਣਾ।
ਸਿੱਧੀ ਪੰਜਾਬੀ 'ਚ ਗੱਲ ਆ। ਇਹ ਐਂ ਭਰਪੇ ਪਾੜਦੇ ਆ, ਉਹਨੂੰ ਗਰੀਬ ਬੰਦੇ ਨੂੰ ਸਰਪੰਚ ਨਹੀਂ ਕਰਨ ਦੇ ਰਹੇ। ਤੇ ਇੰਨੇ ਸਾਡੇ ਲੋਕ ਨਹੀਂ ਜਾਗਰੂਕ, ਅਗੇ ਰੁੱਕ ਗਏ, ਰੁੱਕ ਗਏ। ਮੈਂ ਕਿਹਾ ਇਜਲਾਸ ਸੱਦ ਲਓ, ਸਾਰੇ ਪਿੰਡ ਦਾ ਇਕੱਠ ਕਰ ਲਓ, ਪਿੰਡ ਦੱਸ ਦੂਗਾ ਭਾਈ ਕੀ ਕਰਨਾ, ਉਧਰ ਨੂੰ ਨਹੀਂ ਜਾਣਾ। ਸਾਡੀ ਸੁਸਾਇਟੀ ਖਾ ਗਏ ਸਾਡੇ ਜਿਹੜੇ ਬੈਠੇ ਆ ਇਹ ਤੇ ਪ੍ਰਧਾਨ ਸਾਹਿਬ। ਮੈਂ ਕਿਹਾ ਸਾਡਾ ਪ੍ਰਧਾਨਗੀ ਨਾਲ ਰੌਲਾ ਨਹੀਂ, ਤੇਰਾ ਪੋਤਰਾ ਵੀ ਪ੍ਰਧਾਨ ਬਣ ਜੇ ਭਰਾਵਾ, ਸਾਨੂੰ ਕੋਈ ਚੱਕਰ ਨਹੀਂ, ਪਰ ਸਾਡੀ ਸੁਸਾਇਟੀ 'ਚ ਕੋਈ ਤੰਗੜੀ ਦਾ ਹੋਵੇ, ਕੋਈ ਕਿਸਾਨਾਂ ਦੀ ਸੁਸਾਇਟੀ ਆ, ਉਹਦੇ 'ਚ ਕੋਈ ਰੇਹ ਤਾਂ ਮਿਲੇ, ਰੇਹ ਵਾਸਤੇ ਤਾਂ ਸਾਡਾ ਤਮਾਸ਼ਾ ਬਣਦਾ।
ਆ ਤੇਰਾਂ ਮਿੰਟ ਦੀ ਹੋ ਗਈ। ਬਾਹਲੀ ਵੱਡੀ ਆ, ਕਿਰਨ ਕਿਰਨ ਕੱਟ ਦੇ।
ਮਤਲਬ ਕੀ ਆ ਜਿਹੜਾ।
ਬਣਾਈ ਜਾਂਦੇ ਵੀ।